ਕਿੰਨੇ ਗੁਰਦੁਆਰਾ ਸਾਹਿਬ ਹਨ, ਪੰਜਾਬ ਹੈ, ਪੰਜਾਬ ਤੋਂ ਬਾਹਰ ਵਿਦੇਸ਼ਾਂ ਦੇ ਵਿੱਚ ਵੀ ਜਿੱਥੇ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਭਲਾ ਕਰਦੇ ਹੋਏ ਸਿੱਖਾਂ ਦਾ ਪਹੁੰਚੇ, ਹਰ ਥਾਂ ਤੇ ਅਰਦਾਸ ਹੁੰਦੀ ਪਈ। ਔਰ ਕਿੰਨੇ ਕਿੰਨੇ ਵਾਰੀ ਅਰਦਾਸ ਹੁੰਦੀ ਹੈ ਰੋਜ਼ਾਨਾ। ਤੇ ਤੁਸੀਂ ਦੇਖੋ, ਅਸੀਂ ਉਹਨਾਂ ਮਹਾਨ ਯੋਧਿਆਂ ਨੂੰ ਯਾਦ ਕਰਦੇ ਪਏ। ਆਉਂਦਾ ਨਾ ਵੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਹੁਣ ਕਿੰਨਿਆਂ ਨੇ ਧਰਮ ਕਮਾਇਆ ਹੋਵੇਗਾ ਆਪਣਾ ਸੀਸ ਦੇ ਦੇ। ਬੰਦ ਬੰਦ ਭਾਈ ਮਨੀ ਸਿੰਘ ਵਰਗੇ ਯੋਧੇ ਕਟਾ, ਖੋਪਰੀਆਂ ਲਹਾਉਣ ਵਾਲੇ। ਪੂਹਲਾ ਪਿੰਡ ਹੈ ਜੀ ਮਾਝੇ ਦਾ, ਭਾਈ ਤਾਰੂ ਸਿੰਘ ਹੋਣੀ। ਇੱਥੇ ਬਹੁ ਵਚਨ ਆਇਆ, ਖੋਪਰੀਆਂ ਲੁਹਾਈਆਂ। ਫਿਰ ਇਹਦਾ ਮਤਲਬ ਇਹ ਆ ਵੀ ਖੋਪਰੀਆਂ ਬਹੁਤ ਜਾਣਿਆਂ ਨੇ ਲੁਹਾਈਆਂ ਹੋਣਗੀਆਂ, ਕਿਉਂਕਿ ਉਦੋਂ ਹਕੂਮਤ ਨੇ, ਸਰਕਾਰ ਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖੇ ਹੋਏ ਸੀ। ਭਾਈ ਤਾਰੂ ਸਿੰਘ ਹੋਣੀ ਪੂਹਲਾ ਪਿੰਡ ਦੇ ਰਹਿਣ ਵਾਲੇ ਹਨ। ਲਾਗੇ ਹੀ ਉੱਥੇ ਸਿੱਖ ਕੌਮ ਦੇ ਮਹਾਨ ਯੋਧੇ, ਮਹਾਨ ਜਰਨੈਲ ਬਾਬਾ ਦੀਪ ਸਿੰਘ ਹੋਣਾਂ ਦਾ ਵੀ ਨਗਰ ਹੈ, ਪਹੁਵਿੰਡ ਨਗਰ। ਤੇ ਤੁਸੀਂ ਦੇਖੋ ਵੀ ਸਿੱਖੀ ਨੂੰ ਪ੍ਰਾਪਤ ਕਰਨ ਦੇ ਲਈ, ਸਿੱਖੀ ਸਿਦਕ ਨੂੰ ਨਿਭਾਉਣ ਦੇ ਲਈ ਹਕੂਮਤ ਦੇ ਬਾਗੀ ਹੋਏ ਜਿਹੜੇ ਸਿੱਖ ਸਨ, ਜਿਹੜੇ ਆਪਣੇ ਰਾਜ ਭਾਗ ਦੀ ਪ੍ਰਾਪਤੀ ਦੇ ਲਈ ਦਿਨ ਰਾਤ ਜਦੋਜਹਿਦ ਕਰਦੇ ਪਏ ਸਨ, ਤੇ ਉਹਨਾਂ ਦੀ ਸੇਵਾ ਵਾਸਤੇ ਭਾਈ ਤਾਰੂ ਸਿੰਘ ਹੋਣੀ, 25 ਕੁ ਸਾਲ ਨੌਜਵਾਨ ਦੀ ਉਮਰ ਹੈ ਜਦੋਂ ਇਹਨਾਂ ਨੂੰ ਸ਼ਹੀਦ ਕੀਤਾ ਗਿਆ ਨਾ, ਭਾਈ ਸਾਹਿਬ ਹੋਣਾਂ ਨੂੰ, ਭਾਈ ਤਾਰੂ ਸਿੰਘ ਹੋਣਾਂ ਨੂੰ। ਬਹੁਤੀ ਜ਼ਿਆਦਾ ਉਮਰ ਨਹੀਂ, 25 ਸਾਲ ਉਮਰ। ਪਿਤਾ ਜੀ ਪਹਿਲਾਂ ਸ਼ਹੀਦ ਹੋ ਗਏ ਸਨ, ਭਾਈ ਜੋਧ ਜੀ। ਹੁਣ ਘਰ ਦੇ ਵਿੱਚ ਇੱਕ ਮਾਤਾ ਹੈ, ਇੱਕ ਇਹਨਾਂ ਦੀ ਭੈਣ ਹੈ। ਭਾਈ ਸਾਹਿਬ ਜੀ ਦੀ ਭੈਣ ਦਾ ਨਾਮ ਬੀਬੀ ਤਾਰੋ ਹੈ। ਜਿੱਦਾਂ ਕਿਉਂਕਿ ਪੁਰਾਤਨ ਸਮਿਆਂ ਦੇ ਵਿੱਚ ਨਾਮ ਇਦਾਂ ਹੀ ਹੁੰਦੇ ਸਨ ਨਾ ਵੀ ਜਿੱਦਾਂ ਇੱਕ ਪਰਿਵਾਰ ਦੇ ਵਿੱਚ ਭੈਣ ਭਰਾਵਾਂ ਦਾ ਨਾਮ ਇਕੱਠਾ ਹੋ ਜਾਣਾ, ਜਿੱਦਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਹੈ ਤੇ ਉਹਨਾਂ ਦੇ ਵੱਡੇ ਭੈਣ ਜੀ ਬੇਬੇ ਨਾਨਕੀ ਜੀ ਹਨ। ਨਾਨਕ ਸਾਹਿਬ ਅਤੇ ਨਾਨਕੀ ਦੋਨੋਂ ਇਕੱਠੇ ਨਾਮ ਹੋ ਗਏ ਨਾ। ਇਦਾਂ ਹੀ ਭਾਈ ਤਾਰੂ ਸਿੰਘ ਜੀ ਦੇ ਘਰੇ ਆਪ ਜੀ ਦਾ ਨਾਮ ਤਾਰੂ ਸਿੰਘ ਕਰਕੇ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ 'ਚ ਲਿਖਿਆ ਗਿਆ। ਭੈਣ ਜਿਹੜੀ ਹੈ ਉਹਦਾ ਨਾਮ ਹੈ ਬੀਬੀ ਤਾਰੋ। ਬੜੀ ਸਿਦਕ ਵਾਲੀ ਹੈ, ਬੜੀ ਭਰੋਸੇ ਵਾਲੀ ਹੈ। ਮਾਂ ਨੇ ਨਾ ਜਦੋਂ ਆਪਣੇ ਪੁੱਤਰ ਭਾਈ ਤਾਰੂ ਸਿੰਘ ਦੇ ਕੇਸਾਂ ਨੂੰ ਅੱਜ ਕੱਲ੍ਹ ਤੇ ਚਲੋ ਵੱਖੋ ਵੱਖਰੇ ਪ੍ਰੋਡਕਟ ਆ ਗਏ ਨਾ ਕੇਸਾਂ ਦੇ ਵਿੱਚ ਤੇਲ ਲਾਉਣ ਦੇ ਲਈ। ਪੁਰਾਣੇ ਸਮੇਂ 'ਚ ਪਿੰਡਾਂ ਦੇ ਵਿੱਚ ਅਜੇ ਵੀ ਕਈਆਂ ਥਾਵਾਂ ਤੇ ਸਾਡੀਆਂ ਮਾਵਾਂ, ਦਾਦੀਆਂ, ਨਾਨੀਆਂ ਜਾਂ ਸਾਡੀਆਂ ਮਾਵਾਂ ਜਿਹੜੀਆਂ ਹਨ, ਬੱਚਿਆਂ ਦੇ ਸਿਰਾਂ ਨੂੰ ਮੱਖਣ ਲਾਉਂਦੇ ਨੇ। ਤੇ ਭਾਈ ਤਾਰੂ ਸਿੰਘ ਹੋਣਾਂ ਦੀ ਮਾਤਾ ਜੀ ਨੇ ਨਾ, ਭਾਈ ਤਾਰੂ ਸਿੰਘ ਹੋਣਾਂ ਨੇ ਜਦੋਂ ਆਪਣੇ ਕੇਸ ਧੋਣੇ, ਸੁਕਾ ਲੈਣੇ, ਤੇ ਉਦੋਂ ਬਾਅਦ ਭਾਈ ਤਾਰੂ ਸਿੰਘ ਹੋਣਾਂ ਦੀ ਮਾਤਾ ਜੀ ਨੇ ਉਹਨਾਂ ਦੇ ਕੇਸਾਂ ਦੇ ਵਿੱਚ ਮੱਖਣ ਲਾਉਣਾ। ਮੱਖਣ ਲਾ ਲਾ ਕੇ ਕੇਸਾਂ ਨੂੰ ਵੱਡਿਆਂ ਕੀਤਾ ਤੇ ਕੇਸ ਬੜੇ ਕਾਲੇ ਤੇ ਬੜੇ ਹੀ ਵੱਡੇ ਵੱਡੇ ਲੰਮੇ ਲੰਮੇ ਕੇਸ ਹੋ ਗਏ। ਤੇ ਭਾਈ ਤਾਰੂ ਸਿੰਘ ਹੋਣਾਂ ਨੇ ਕਹਿਣਾ ਕਿ ਮਾਤਾ ਜੀ, ਵੀ ਇਹ ਕੇਸਾਂ ਨੂੰ ਤੁਸੀਂ ਬੜੇ ਹੀ ਸਤਿਕਾਰ ਦੇ ਨਾਲ, ਬੜੇ ਹੀ ਪਿਆਰ ਦੇ ਨਾਲ ਮੈਨੂੰ ਕੇਸੀ ਇਸ਼ਨਾਨ ਵੀ ਕਰਵਾਉਂਦੇ ਹੋ, ਕੇਸਾਂ ਦੇ ਵਿੱਚ ਤੁਸੀਂ ਮੱਖਣ ਵੀ ਲਾਉਂਦੇ ਹੋ। ਤੇ ਮਾਤਾ ਜੀ ਨੇ ਕਹਿਣਾ ਕਿ ਜਿਹਦਾ ਕੇਸਗੜ੍ਹ ਸਾਹਿਬ ਕਾਇਮ ਹੈ ਨਾ, ਸਮਝਾਉਣ ਦਾ ਤਰੀਕਾ ਪੁੱਤਰ ਨੂੰ, ਤੇ ਉਹਦਾ ਆਨੰਦਪੁਰ ਕਦੇ ਨਹੀਂ ਉੱਜੜਦਾ। ਭਾਵ ਕਿ ਜਿਹਦੇ ਕੇਸ ਸਰੀਰ ਉੱਤੇ ਕਾਇਮ ਹੈ ਨਾ, ਸਿਰ ਉੱਤੇ ਕੇਸ ਹਨ, ਉਹਦੀ ਜ਼ਿੰਦਗੀ ਚੋਂ ਆਨੰਦ ਕਦੇ ਨਹੀਂ ਉੱਜੜਦਾ, ਕਦੇ ਨਹੀਂ ਬਾਹਰ ਹੁੰਦਾ ਉਹਦੀ ਜ਼ਿੰਦਗੀ ਚੋਂ। ਅੱਜ ਵੱਖੋ ਵੱਖਰੇ ਤਰ੍ਹਾਂ ਦੇ ਸਾਡੇ ਨੌਜਵਾਨ ਵੀਰ ਹੁਲੀਆ ਆਪਣਾ ਵਿਗਾੜ ਕੇ ਚੱਲਦੇ ਨੇ। ਹੁਲੀਆ ਵੀ ਕੁਛ ਏਦਾਂ ਦਾ ਹੋ ਜਾਂਦਾ ਵਾ ਕਿ ਜਿੱਦਾਂ ਵੇਖਣ 'ਚ ਵੀ ਇੰਨਾ ਸੋਹਣਾ ਨਹੀਂ ਲੱਗਦਾ। ਮਹਾਰਾਜ ਸੁਮੱਤ ਬਖਸ਼ੇ ਸਾਡੀਆਂ ਭੈਣਾਂ ਨੂੰ ਤੇ ਸਾਡੇ ਵੀਰਾਂ ਨੂੰ। ਤੇ ਉਹਨਾਂ ਨੇ, ਮਾਂ ਨੇ ਕਹਿਣਾ ਕਿ ਪੁੱਤਰ, ਜਿਹਦਾ ਕੇਸਗੜ੍ਹ ਕਾਇਮ ਹੈ ਨਾ, ਉਹਦਾ ਅਨੰਦਪੁਰ ਕਦੇ ਨਹੀਂ ਉੱਜੜਦਾ। ਭਾਵ ਕਿ ਜਿਹਦੇ ਕੇਸ ਕਾਇਮ ਨੇ ਨਾ, ਸਿੱਖੀ ਉਹਦੇ ਤੋਂ ਦੂਰ ਨਹੀਂ ਜਾਂਦੀ, ਉਹ ਮਾੜੇ ਪਾਸੇ ਨਹੀਂ ਚੱਲਦਾ। ਹੁਣ ਸਿੱਖ ਜਿਹੜੇ ਸਨ, ਜ਼ਕਰੀਆ ਖਾਨ ਵਰਗੇ, ਜਿਹੜੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦੀਆਂ ਸੋਹਾਂ ਕਸਮਾਂ ਖਾ ਚੁੱਕੇ ਸਨ। ਭਾਈ ਸਾਹਿਬ ਹੁਣੀ ਆਪਣੇ ਖੇਤਾਂ ਦੇ ਵਿੱਚ ਇੱਕ ਦਿਨ ਕੰਮ ਕਰਦੇ ਪਏ ਹਨ। ਕੁਝ ਸਿੰਘ ਜਿਹੜੇ ਹਨ ਹਕੂਮਤ ਦੇ, ਉਹ ਬਾਗੀ ਹਨ, ਪਰ ਭਾਈ ਸਾਹਿਬ ਦੇ ਦਿਲ ਨੂੰ ਬੜੇ ਪਿਆਰੇ ਲੱਗੇ, ਬੜੇ ਚੰਗੇ ਲੱਗੇ। ਪੁੱਛਣਾ ਕੀਤਾ, ਕਿੱਧਰ ਚੱਲੇ ਹੋ, ਕੌਣ ਜੇ? ਸਾਰੀ ਵਾਰਤਾ ਦੱਸੀ। ਹਕੂਮਤ ਦੇ ਅਸੀਂ ਬਾਗੀ ਹਾਂ। ਮਾਂ ਨੂੰ ਆ ਕੇ ਦੱਸਿਆ, ਭੈਣ ਨੂੰ ਵੀ ਦੱਸਿਆ। ਮਾਂ ਨੇ ਫਿਰ ਸਮਝਾਇਆ ਕਿ ਤਾਰੂ ਸਿੰਘ, ਸਰਕਾਰ ਜਿਹੜੀ ਹੈ ਇਹਨਾਂ ਦੀ ਵਿਰੋਧੀ ਹੋ ਚੁੱਕੀ ਹੈ, ਇਹ ਕੋਈ ਆਪਣੇ ਲਈ ਨਹੀਂ ਲੜਦੇ, ਇਹ ਤੇ ਸਗੋਂ ਰਖਵਾਲੇ ਬਣ ਕੇ ਚੱਲਦੇ ਪਏ ਹਨ ਮਜਲੂਮਾਂ ਦੇ, ਇਹ ਤੇ ਢਾਲ ਬਣ ਕੇ ਚੱਲਦੇ ਪਏ ਹਨ ਉਹਨਾਂ ਦੇ ਜਿਨ੍ਹਾਂ ਦੇ ਉੱਪਰ ਹਕੂਮਤ ਆਪਣੀ ਤਲਵਾਰ ਸਦਾ ਹੀ ਤਾਣ ਕੇ ਖੜੀ ਹੋਈ ਹੈ। ਤੇ ਇਹ ਗੁਰੂ ਕਲਗੀਧਰ ਸ਼ਹਿਨਸ਼ਾਹ ਦੇ ਸਿੱਖ ਹਨ ਤੇ ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਦੀ ਕਿਰਪਾ ਇਹਨਾਂ ਉੱਤੇ ਬੜੀ ਬਣੀ ਹੋਈ ਹੈ। ਇਹ ਜੰਗਲਾਂ ਦੇ ਵਿੱਚ ਰਾਤਾਂ ਕੱਟਦੇ ਹਨ, ਦਿਨ ਵੀ ਉੱਥੇ ਕੱਟ ਲੈਂਦੇ ਹਨ, ਪਰ ਸਿਦਕ ਨਹੀਂ ਹਾਰਦੇ। ਤੇ ਕਹਿਣ ਲੱਗੇ, ਮਾਤਾ ਜੀ ਆਪਾਂ ਵੀ ਕੋਈ ਸੇਵਾ ਕਰ ਸਕਦੇ ਹਾਂ? ਮਾਂ ਨੇ ਕਿਹਾ, ਹਾਂ ਕਰ ਸਕਦੇ ਹਾਂ। ਭਾਈ ਤਾਰੂ ਸਿੰਘ ਹੋਣਾ ਨੇ ਵੀ ਕਿਹਾ ਨਾ ਵੀ ਸੇਵਾ ਕਰੀਏ ਆਪਾਂ, ਤੇ ਮਾਂ ਕਹਿੰਦੀ ਵੀ ਠੀਕ ਆ, ਭੋਜਨ ਪ੍ਰਸ਼ਾਦਾ ਮੈਂ ਬਣਾ ਕੇ ਦੇ ਦਿਆ ਕਰਾਂਗੀ, ਚੰਗੇਰ ਵਿੱਚ ਪਾ ਦਿਆ ਕਰਾਂਗੀ। ਚੰਗੇਰ ਇਹ ਪੁਰਾਣੇ ਸਮਿਆਂ ਦੇ ਵਰਤੇ ਜਾਣ ਵਾਲੇ ਲਫ਼ਜ਼ ਨੇ ਚੰਗੇਰ। ਇਹ ਪਹਿਲਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਚੰਗੇਰ, ਉਹਦੇ ਵਿੱਚ ਪ੍ਰਸ਼ਾਦਾ ਰੱਖਿਆ ਜਾਂਦਾ ਸੀ। ਭੋਜਨ ਪ੍ਰਸ਼ਾਦਾ ਬਣਾ ਕੇ ਨਾ, ਜਦੋਂ ਤੰਦੂਰ ਤੇ ਰੋਟੀ ਬਣਨੀ ਘਰਾਂ 'ਚ, ਤੇ ਚੰਗੇਰ ਇੱਕ ਵੱਡੀ ਸਾਰੀ ਹੋਣੀ, ਉਹਦੇ ਵਿੱਚ ਸਾਡੀਆਂ ਮਾਵਾਂ ਨੇ, ਦਾਦੀਆਂ ਨੇ, ਇਹਨਾਂ ਨੇ ਫਿਰ ਭੋਜਨ ਪ੍ਰਸ਼ਾਦਾ ਬਣਾ ਕੇ ਉਹਦੇ ਵਿੱਚ ਰੱਖ ਦੇਣਾ ਢੱਕ ਕੇ ਪੋਣੇ ਦੇ ਨਾਲ। ਅੱਜ ਤੇ ਠੀਕ ਹੈ ਵੱਖੋ ਵੱਖਰੇ ਤਰੀਕਿਆਂ ਦੇ ਟਿਫਨ ਆ ਗਏ, ਲੰਚ ਬਾਕਸ ਆ ਗਏ, ਪਰ ਉਦੋਂ ਇਹ ਤਰੀਕਾ ਨਹੀਂ ਸੀ। ਮਾਂ ਨੇ ਕਿਹਾ ਮੈਂ ਚੰਗੇਰ ਦੇ ਵਿੱਚ ਪਾ ਕੇ ਨਾ ਭੋਜਨ ਬਣਾ ਕੇ ਦਾਲ ਸਬਜ਼ੀ ਤੈਨੂੰ ਦੇ ਦਿਆ ਕਰਾਂਗੀ, ਤੇ ਜਦੋਂ ਸਿੰਘ ਕੋਲੋਂ ਦੀ ਲੰਘਣ ਤੇ ਭੋਜਨ ਪ੍ਰਸ਼ਾਦਾ ਛਕਾ ਦਿਆ ਕਰ, ਲੀੜਾ ਕੱਪੜਾ ਵੀ ਦੇ ਦਿਆ ਕਰ। ਹੁਣ ਦੂਜੇ ਪਾਸੇ ਜ਼ਕਰੀਆ ਖਾਨ ਜਿਹੜਾ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦੇ ਸੁਪਨੇ ਵੇਖਦਾ ਪਿਆ, ਦਰਬਾਰ ਲੱਗਿਆ ਹੋਇਆ ਹੈ ਲਾਹੌਰ 'ਚ। ਗਵਰਨਰ ਸੀ ਨਾ ਪੰਜਾਬ ਦਾ, ਲਾਹੌਰ ਦਾ ਗਵਰਨਰ ਸੀਗਾ ਉਦੋਂ ਇਹ ਜ਼ਕਰੀਆ ਖਾਨ। ਜੰਡਿਆਲੇ ਦੇ ਰਹਿਣ ਵਾਲਾ ਟਾਊਟ, ਜਿਹਨੂੰ ਅੱਜ ਕੱਲ੍ਹ ਆਪਾਂ ਟਾਊਟ ਬੋਲਦੇ ਹਾਂ, ਜਿਹਨੂੰ ਸੂਹੀਆ ਕਿਹਾ ਜਾਂਦਾ, ਗੌਰਮੈਂਟ ਦੇ ਵੱਲੋਂ ਛੱਡਿਆ ਹੋਇਆ, ਸਿੱਖਾਂ ਦੀਆਂ ਸੂਹਾਂ ਲੈਣ ਵਾਲਾ, ਜੰਡਿਆਲੇ ਦੇ ਰਹਿਣ ਵਾਲਾ ਹਰ ਭਗਤ ਨਿਰੰਜਨੀਆ ਜਿਹੜਾ ਹੈ, ਜ਼ਕਰੀਆ ਖਾਨ ਕਹਿੰਦਾ ਕਿ ਮੈਂ ਸਿੱਖਾਂ ਨੂੰ ਖਤਮ ਕਰਤਾ ਹੈ, ਖੁਰਾ ਖੋਜ ਮਿਟਾ ਦਿੱਤਾ ਹੈ। ਹਰ ਭਗਤ ਨਿਰੰਜਨੀਆ ਤੜਫ ਉੱਠਿਆ, ਕਹਿਣ ਲੱਗਿਆ ਤੁਹਾਡਾ ਭੁਲੇਖਾ ਹੈ, ਅਜੇ ਕਿੱਥੇ ਖਤਮ ਹੋਏ ਨੇ ਸਿੱਖ? ਸਿੱਖ ਤੇ ਜੰਗਲਾਂ ਦੇ ਵਿੱਚ ਤੁਰੇ ਫਿਰਦੇ ਨੇ, ਸਿੱਖ ਤੇ ਜੰਗਲ ਬੀਆਬਾਨਾਂ 'ਚ ਰਾਤਾਂ ਕੱਟਦੇ ਨੇ, ਦਿਨ ਵੀ ਉੱਥੇ ਕੱਟੀ ਜਾਂਦੇ ਨੇ। ਉਹਨਾਂ ਦੀ ਸੇਵਾ ਕਰਨ ਵਾਲੇ ਪੂਲੇ ਨਗਰ ਦੇ ਭਾਈ ਤਾਰੂ ਸਿੰਘ ਵਰਗੇ ਨੌਜਵਾਨ ਆਪਣੇ ਘਰ ਤੋਂ ਲੰਗਰ ਪ੍ਰਸ਼ਾਦਾ ਲਿਜਾ ਕੇ ਉਹਨਾਂ ਦੀ ਸੇਵਾ ਕਰਦੇ ਨੇ। ਹੁਕਮ ਕੀਤਾ ਜ਼ਕਰੀਆ ਖਾਨ ਨੇ, ਕਹਿੰਦਾ ਅੱਛਾ, ਹਕੂਮਤ ਦੇ ਬਾਗੀ ਹੋਣ ਤੇ ਉਹਨਾਂ ਦੀ ਡਟ ਕੇ ਕੋਈ ਸੇਵਾ ਕਰਦਾ ਹੋਵੇ, ਭਾਈ ਤਾਰੂ ਸਿੰਘ ਹੋਣਾ ਦਾ ਕੋਈ ਗੁਨਾਹ ਨਹੀਂ ਸੀ। ਜੇ ਆਪਾਂ ਇਤਿਹਾਸ ਪੜ੍ਹੀਏ ਨਾ ਭਾਈ ਤਾਰੂ ਸਿੰਘ ਹੋਣਾ ਦਾ, ਵੀ ਉਹਨਾਂ ਦਾ ਕੋਈ ਗੁਨਾਹ ਹੈ ਨਹੀਂ। ਖੇਤਾਂ ਦੇ ਵਿੱਚ ਆਪਣੇ ਉਹ ਕੰਮ ਕਰਦੇ ਸਨ, ਕੀਰਤਨ ਵੀ ਕਰ ਲੈਂਦੇ ਸਨ ਗੁਰਬਾਣੀ ਦਾ, ਕਿਉਂਕਿ ਮਾਂ ਨੇ ਗੁਰਬਾਣੀ ਦੀਆਂ ਤੁਕਾਂ ਇੰਨੀਆਂ ਯਾਦ ਕਰਵਾ ਦਿੱਤੀਆਂ ਆਪਣੇ ਪੁੱਤਰ ਨੂੰ ਕਿ ਕੀਰਤਨ ਦੇ ਨਾਲ ਪਿਆਰ ਹੋ ਗਿਆ। ਤੇ ਜਦੋਂ ਭਾਈ ਤਾਰੂ ਸਿੰਘ ਹੋਣਾ ਦੇ ਜੀਵਨ ਬਾਰੇ ਪੜ੍ਹਿਆ ਜਾਂਦਾ, ਵੇਖਿਆ ਜਾਂਦਾ, ਸੁਣਿਆ ਜਾਂਦਾ, ਤੇ ਭਾਈ ਤਾਰੂ ਸਿੰਘ ਹੋਣੀ ਮਾਮਲਾ ਵੀ ਤਾਰਦੇ ਸਨ ਜਿਣਸ ਦਾ, ਸਭ ਕੁਝ ਇਮਾਨਦਾਰੀ ਦੇ ਨਾਲ ਚੱਲਦੇ ਸਨ। ਸਿੱਖਾਂ ਦੇ ਤਾਂ ਮਨਪਸੰਦ ਬਣ ਹੀ ਚੁੱਕੇ ਸਨ, ਪਰ ਹਿੰਦੂ ਪਰਿਵਾਰ ਜਿਹੜੇ ਸਨ ਉਹ ਵੀ ਭਾਈ ਤਾਰੂ ਸਿੰਘ ਹੋਣਾ ਦਾ ਸਤਿਕਾਰ ਕਰਦੇ ਸਨ।
ਭਾਈ ਤਾਰੂ ਸਿੰਘ ਹੋਣਾਂ ਦਾ ਅਦਬ ਕਰਦੇ ਸਨ ਸਾਰੇ ਵੀ ਇਹ ਨੌਜਵਾਨ ਜਿਹੜਾ ਹੈ ਨਾ, ਜ਼ੁਬਾਨ ਦਾ ਬੜਾ ਪੱਕਾ ਹੈ, ਸਿਦਕ ਦਾ ਬੜਾ ਪੱਕਾ ਹੈ, ਕਿਰਦਾਰ ਦਾ ਬੜਾ ਪੱਕਾ। ਤਾਂ ਕਰਕੇ ਸਾਰੇ ਭਾਈ ਤਾਰੂ ਸਿੰਘ ਹੋਣਾਂ ਦਾ ਸਤਿਕਾਰ ਕਰਦੇ ਸਨ। ਭਾਈ ਤਾਰੂ ਸਿੰਘ ਹੋਣਾਂ ਦੀ ਗ੍ਰਿਫਤਾਰੀ ਦੇ ਆਰਡਰ ਜਾਰੀ ਕੀਤੇ ਜਾਂਦੇ ਹਨ ਕਿ ਫੜ ਕੇ ਲੈ ਕੇ ਆਓ ਭਾਈ ਤਾਰੂ ਸਿੰਘ ਹੋਣਾਂ। ਲਾਹੌਰ ਤੋਂ 20-22 ਸਿਪਾਹੀ ਆਏ ਜ਼ਕਰੀਆ ਖਾਨ ਦੇ ਕਹਿਣ ਤੇ। ਹਰ ਭਗਤ ਨਿਰੰਜਨੀਆ ਜਿਹੜਾ ਸੂਹੀਆ, ਜਿਹੜਾ ਟਾਊਟ, ਅੱਜ ਵੀ ਤੇ ਸਿੱਖਾਂ 'ਚ ਟਾਊਟ ਹੈ ਨਾ, ਸਿਰਾਂ ਤੇ ਪੱਗਾਂ ਬੰਨੀਆਂ ਹੁੰਦੀਆਂ ਨੇ, ਸਿਰਾਂ ਤੇ ਪੱਗਾਂ ਬੰਨੀਆਂ ਹੁੰਦੀਆਂ ਤੇ ਕੋਈ ਸਿੱਖੀ ਦੀ ਗੱਲ ਚੱਲਦੀ ਹੋਵੇ ਨਾ, ਤਕਰੀਬਨ ਇਹਨਾਂ ਡੇਰੇਦਾਰਾਂ ਨੇ, ਜਿੰਨੇ ਪੰਜਾਬ ਅੰਦਰ ਡੇਰੇਦਾਰ ਹਨ ਚੋਟੀ ਦੇ, ਤੁਸੀਂ ਇਹਨਾਂ ਦੇ ਡੇਰੇ ਵੇਖੋ, ਹੋਟਲਾਂ ਵਰਗੇ ਮਹਿੰਗੇ ਮਹਿੰਗੇ ਇਹਨਾਂ ਦੇ ਡੇਰੇ ਹਨ, ਮਹਿੰਗੀਆਂ ਮਹਿੰਗੀਆਂ ਇਹਨਾਂ ਦੀਆਂ ਗੱਡੀਆਂ ਹਨ। ਤੇ ਇਹਨਾਂ ਡੇਰਿਆਂ ਦੇ ਵਿੱਚ ਤੁਸੀਂ ਕਦੇ ਨਹੀਂ ਸੁਣਿਆ ਹੋਵੇਗਾ ਕਿ ਕਦੇ ਭਾਈ ਮਨੀ ਸਿੰਘ ਹੋਣਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਸੁਣਿਆ ਕਦੇ ਆਪ ਜੀ ਨੇ? ਨਹੀਂ ਸੁਣਿਆ ਹੋਊਗਾ। ਕਦੇ ਭਾਈ ਤਾਰੂ ਸਿੰਘ ਹੋਣਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ? ਹਾਂ, ਆਪਣੇ ਮਰੇ ਹੋਏ ਸਾਧ ਦੀ ਬਰਸੀ ਮਨਾਉਣ ਦੇ ਲਈ ਐ ਤਰੀਕ ਪੂਰੀ ਫਿਕਸ, ਨਾ ਇੱਕ ਮਿੰਟ ਇੱਧਰ ਨਾ ਇੱਕ ਮਿੰਟ ਉੱਧਰ। ਪਤਾ ਜੂਆ ਕਿ ਭਾਈ ਤਾਰੂ ਸਿੰਘ ਹੋਣੀ, ਭਾਈ ਮਨੀ ਸਿੰਘ ਹੋਣੀ, ਇਹਨਾਂ ਨੇ ਆਪਣੀਆਂ ਖੋਪਰੀਆਂ ਤਾਂ ਲੁਹਾਈਆਂ ਸਿੱਖੀ ਸਿਦਕ ਨਿਭਾਉਣ ਦੇ ਲਈ, ਗੁਰੂ ਦੇ ਸਤਕਾਰ ਨੂੰ ਕਾਇਮ ਰੱਖਣ ਲਈ। ਭਾਈ ਮਨੀ ਸਿੰਘ ਹੋਣਾਂ ਦਾ ਆ ਹੁਣ ਸ਼ਹੀਦੀ ਦਿਹਾੜਾ ਲੰਘਿਆ ਨਾ, ਕਿੰਨਾ ਵੱਗ ਤੁਰਿਆ ਫਿਰਦਾ ਸਾਧਾਂ ਸੰਤਾਂ ਦੇ ਰੂਪ 'ਚ ਪੰਜਾਬ ਵਿੱਚ। ਤੇ ਇਹ ਸਾਧਾਂ ਦੇ ਟੋਲਿਆਂ ਨੇ ਜਾਂ ਸਾਧਾਂ ਦੇ ਚੇਲਿਆਂ ਨੇ ਕਦੇ ਭਾਈ ਮਨੀ ਸਿੰਘ ਦਾ ਸ਼ਹੀਦੀ ਦਿਹਾੜਾ ਨਹੀਂ ਮਨਾਇਆ। ਹੁਣ ਤੇ ਚਲੋ ਪ੍ਰਚਾਰ ਹੋ ਰਿਹਾ ਵਾ, ਇੰਟਰਨੈਟ ਦਾ ਯੁੱਗ ਆ, ਪ੍ਰਚਾਰ ਹੁੰਦਾ ਪਿਆ ਵਾ, ਤੇ ਉਹਦੇ ਕਰਕੇ ਆਮ ਸਿੱਖਾਂ ਦੇ ਵਿੱਚ ਜਾਗਰਤੀ ਆਈ। ਨਹੀਂ ਤੇ ਇਹਨਾਂ ਨੇ ਤਾਂ ਵੇਖੋ, ਇੱਕ ਇਹਨਾਂ ਦਾ ਮਰ ਗਿਆ ਵਾ ਤੇ ਦੂਜਾ ਗੱਦੀ ਤੇ ਬਹਿ ਜਾਂਦਾ ਵਾ, ਫਿਰ ਉਹ ਜਦੋਂ ਮਰਦਾ ਵਾ ਫਿਰ ਉਹਦੀ ਬਰਸੀ ਆ ਜਾਂਦੀ। ਏਦਾਂ ਮਰਿਆ ਹੋਇਆ ਸਾਧਾਂ ਦੇ ਇਹ ਦਿਨ ਮਨਾਉਣ ਲਈ ਹਮੇਸ਼ਾ ਤਿਆਰ ਰਹਿੰਦੇ ਹਨ, ਪਰ ਕਦੇ ਸਾਡੀ ਕੌਮ ਦੇ ਉਹਨਾਂ ਸੂਰਬੀਰ ਯੋਧਿਆਂ ਦੇ ਦਿਨ ਨਾ ਇਹਨਾਂ ਨੇ ਮਨਾਏ ਨੇ ਤੇ ਨਾ ਹੀ ਇਹ ਮਨਾ ਰਹੇ ਨੇ। ਪੈਸਾ ਆਮ ਸੰਗਤ ਦਾ ਹੈ, ਯਾਦ ਆਪਣੇ ਮਰਿਆਂ ਦੀ ਤਾਜ਼ਾ ਕਰਦੇ ਹਨ ਹਰ ਸਾਲ, ਜਿਨ੍ਹਾਂ ਨੇ ਸਿੱਖੀ ਦਾ ਵੱਧ ਕੇ ਨੁਕਸਾਨ ਕੀਤਾ, ਨਾ ਕਿ ਕੋਈ ਸਿੱਖੀ ਦੀ ਚੜ੍ਹਦੀ ਕਲਾ ਵਾਸਤੇ ਕਦਮ ਚੁੱਕਿਆ। ਬੜਿਆਂ ਨੂੰ ਇਹ ਵੀਡੀਓ ਸੁਣ ਕੇ ਮਿਰਚਾਂ ਲੱਗਣਗੀਆਂ, ਪਰ ਸੱਚੀ ਗੱਲ ਇਹ ਆ ਵੀ ਜਦੋਂ ਆਪਾਂ ਗੁਰੂ ਦੀ ਵਡਿਆਈ ਕਰਦੇ ਹੋਈਏ, ਮਹਾਰਾਜ ਦੀ ਹਜ਼ੂਰੀ 'ਚ ਬੈਠੇ ਹੋਈਏ ਤੇ ਸੱਚ ਬੋਲ ਦੇਣਾ ਚਾਹੀਦਾ ਵਾ। ਸੱਚ ਇੱਕ ਵਾਰੀ ਬੋਲਿਆ ਦੁਖਦਾਈ ਤਾਂ ਹੁੰਦਾ ਵਾ, ਸੁਣਨ ਵਾਲਿਆਂ ਨੂੰ ਵੀ ਤੇ ਬੋਲਣ ਵਾਲਿਆਂ ਨੂੰ ਵੀ, ਪਰ ਜ਼ਮੀਰ ਜਿਹੜੀ ਹੈ ਨਾ ਉਹ ਖੁਸ਼ ਹੋ ਜਾਂਦੀ ਹੈ ਵੀ ਸੱਚ ਦੀ ਗੱਲ ਹੋ ਰਹੀ ਹੈ।
ਭਾਈ ਤਾਰੂ ਸਿੰਘ ਹੋਣਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਸਿਪਾਹੀ ਆਉਂਦੇ ਹਨ। ਨਾਲ ਇਤਿਹਾਸਕਾਰਾਂ ਵੱਲੋਂ ਇਹ ਵੀ ਗੱਲ ਲਿਖੀ ਗਈ ਕਿ ਇਹਨਾਂ ਦੇ ਭੈਣ ਜੀ ਦੀ ਵੀ ਗ੍ਰਿਫਤਾਰੀ ਕੀਤੀ ਜਾਂਦੀ। ਪਿੰਡ ਦੇ ਨੌਜਵਾਨ ਇਕੱਠੇ ਹੋਏ, ਬਜ਼ੁਰਗ ਇਕੱਠੇ ਹੋਏ। ਨੌਜਵਾਨਾਂ ਨੇ ਕਿਹਾ ਕਿ ਇੱਕ ਗੱਲ ਸੁਣ ਲਵੋ, ਇਹ ਸਾਰਾ ਪਿੰਡ ਆ ਤੇ ਤੁਸੀਂ ਸਾਰੇ 20-22 ਜਣੇ ਜੀ, ਸਾਡੇ ਤੋਂ ਜ਼ਿਆਦਾ ਨਹੀਂ ਤੁਹਾਡੀ ਗਿਣਤੀ। ਇਹ ਤਾਰੂ ਸਿੰਘ ਦੀ ਇਕੱਲੇ ਦੀ ਭੈਣ ਨਹੀਂ ਹੈ, ਇਹ ਚੇਤੇ ਰੱਖ ਲਿਓ। ਕਹਿੰਦੇ ਇਹ ਸਾਡੀ ਵੀ ਭੈਣ ਆ ਨਾਲ। ਘਰ ਦੀ ਦਹਲੀਜ਼ ਪਾਰ ਕਰੋਗੇ, ਟੋਟੇ ਕਰਕੇ ਇੱਥੇ ਰੱਖ ਦੇਵਾਂਗੇ। ਇੱਕ ਦੋ ਬਜ਼ੁਰਗ ਬੋਲੇ ਵਿੱਚ, ਕਹਿਣ ਲੱਗੇ ਇਹ ਭਾਈ ਤਾਰੂ ਸਿੰਘ ਦੀ ਭੈਣ ਆ ਤੇ ਸਾਡੀ ਧੀ ਹੈ, ਸਾਡੇ ਧੀ ਨੂੰ ਅਸੀਂ ਆਪਣੇ ਪਿੰਡ ਚੋਂ ਜਾਣ ਨਹੀਂ ਦੇਵਾਂਗੇ, ਇਹ ਗੱਲ ਚੇਤੇ ਰੱਖ ਲਿਓ। ਸਾਰੇ ਪਿੰਡ ਦੇ ਨੌਜਵਾਨਾਂ ਨੇ ਸਿਪਾਹੀਆਂ ਨੂੰ ਘੇਰਿਆ, ਭਾਈ ਤਾਰੂ ਸਿੰਘ ਹੋਣਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕਹਿਣ ਲੱਗੇ ਚਲੋ ਠੀਕ ਹੈ, ਭੈਣ ਜੀ ਨੂੰ ਛੱਡ ਦਿੰਨੇ ਆ, ਪਰ ਭਾਈ ਤਾਰੂ ਸਿੰਘ ਹੋਣਾਂ ਨੂੰ ਅਸੀਂ ਲੈ ਕੇ ਜਾਵਾਂਗੇ। ਭਾਈ ਤਾਰੂ ਸਿੰਘ ਕਹਿੰਦੇ ਵੀ ਠੀਕ ਹੈ, ਮੈਨੂੰ ਜਾਣ ਦਿਓ, ਤੁਸੀਂ ਘਰ ਪਰਿਵਾਰ ਦਾ ਧਿਆਨ ਰੱਖਿਓ। ਖੈਰ ਭਾਈ ਸਾਹਿਬ ਹੋਣਾਂ ਨੂੰ ਲੈ ਕੇ ਗਏ ਲਾਹੌਰ ਤੋਂ ਨਾ ਉਰਾਂ ਆ ਕੇ, ਸ਼ਾਇਦ ਇਹ ਪਿੰਡ ਹੁਣ ਪਾਕਿਸਤਾਨ 'ਚ ਰਹਿ ਗਿਆ, ਪੜ੍ਹਾਣਾ ਕਰਕੇ ਪਿੰਡ ਹੈ, ਪਾਕਿਸਤਾਨ 'ਚ ਸ਼ਾਇਦ ਰਹਿ ਗਿਆ ਹੁਣ। ਤੇ ਉੱਥੇ ਜਾ ਕੇ ਨਾ ਭਾਈ ਸਾਹਿਬ ਹੋਣਾਂ ਨੂੰ ਰੱਖਿਆ ਰਾਤ ਵੇਲੇ। ਕਈ ਨੌਜਵਾਨਾਂ ਵੱਲੋਂ ਘਿਰਾਓ ਕੀਤਾ ਗਿਆ ਕਿ ਭਾਈ ਸਾਹਿਬ ਹੋਣਾਂ ਨੂੰ ਛੁਡਾ ਕੇ ਲੈ ਜਾਈਏ ਇੱਥੋਂ ਵਾਪਸ। ਭਾਈ ਸਾਹਿਬ ਕਹਿਣ ਲੱਗੇ ਵੀ ਠੀਕ ਹੈ, ਤੁਸੀਂ ਮੈਨੂੰ ਲੈ ਤੇ ਜਾਵੋਗੇ, ਮੈਂ ਮੰਨਦਾ ਤੁਹਾਡੀ ਗੱਲ ਕਿ ਤੁਸੀਂ ਲੈ ਜਾਓਗੇ, ਤੁਹਾਡਾ ਮੈਂ ਜੋਸ਼ ਵੇਖਿਆ ਵਾ, ਮੈਨੂੰ ਲੈ ਕੇ ਜਾਣ ਵਾਸਤੇ ਤੁਸੀਂ ਆਏ ਹੋਏ ਹੋ ਧਰਮਸ਼ਾਲਾ ਤੇ ਮੈਨੂੰ ਲੈ ਜਾਓਗੇ, ਠੀਕ ਆ, ਪਰ ਮੈਂ ਚਾਹੁੰਦਾ ਕਿ ਜੇ ਤੁਸੀਂ ਸੱਚ ਵਿੱਚ ਮੈਨੂੰ ਪਿਆਰ ਕਰਦੇ ਹੋ, ਮੇਰੇ ਘਰੇ ਜਿਹੜਾ ਚੁੱਲ੍ਹਾ ਬਲਦਾ ਸੀ ਇਹ ਉਹਨੂੰ ਬੰਦ ਕਰਾਉਣ ਆਏ ਨੇ, ਤੁਸੀਂ ਐਂ ਕਰੋ, ਜੇ ਸੱਚ ਵਿੱਚ ਮੈਨੂੰ ਪਿਆਰ ਕਰਦੇ ਹੋ ਨਾ, ਤਾਂ ਏਦਾਂ ਕਰਿਓ ਕਿ ਕੱਲੇ ਕੱਲੇ ਘਰ ਦੇ ਵਿੱਚ ਚੁੱਲ੍ਹਾ ਬਾਲ ਦਿਓ, ਜਿਹੜੀ ਸਾਡੀ ਕੌਮ ਦੀ ਆਜ਼ਾਦੀ ਵਾਸਤੇ ਸਾਡੇ ਵੀਰ ਜਦੋਜਹਿਦ ਕਰਦੇ ਪਏ ਹਨ, ਉਹਨਾਂ ਦੇ ਵਾਸਤੇ ਭੋਜਨ ਪ੍ਰਸ਼ਾਦਾ ਤਿਆਰ ਕਰੋ, ਲੰਗਰ ਪ੍ਰਸ਼ਾਦਾ ਛਕਾਓ ਉਹਨਾਂ ਨੂੰ, ਬਣਦੀ ਹੋਈ ਉਹਨਾਂ ਦੀ ਸੇਵਾ ਕਰੋ, ਲੀੜਾ ਕੱਪੜਾ ਉਹਨਾਂ ਨੂੰ ਭੇਟ ਕਰੋ, ਕਿਉਂਕਿ ਉਹ ਆਪਣੇ ਨਿੱਜੀ ਸਵਾਰਥ ਵਾਸਤੇ ਨਹੀਂ ਲੜਦੇ, ਉਹ ਕੌਮ ਦੀ ਚੜ੍ਹਦੀ ਕਲਾ ਵਾਸਤੇ ਲੱਗੇ ਹੋਏ ਨੇ। ਅੱਜ ਕੋਈ ਹੈ ਸਾਧ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਥਾਂ ਥਾਂ ਤੇ ਬੇਅਦਬੀ ਹੁੰਦੀ ਪਈ ਹੈ। 2015 ਤੋਂ ਸ਼ੁਰੂ ਹੋਇਆ ਨਾ ਇਹ ਕੰਮ, ਸਰਕਾਰਾਂ ਬਦਲ ਗਈਆਂ ਦੋ ਵਾਰੀ, ਆ ਹੁਣ ਤੀਜੀ ਸਰਕਾਰ ਆਈ ਹੈ, ਦੋ ਸਰਕਾਰਾਂ ਬਦਲ ਗਈਆਂ, ਹੁਣ ਤੀਜੀ ਸਰਕਾਰ ਆਈ। ਇਹਨਾਂ ਦਾ ਵੀ ਅੱਜ ਬਿੱਲ ਵਿਧਾਨ ਸਭਾ 'ਚ ਰੱਖਿਆ ਇਹਨਾਂ ਨੇ, ਹੁਣ 6 ਮਹੀਨੇ ਅੱਗੇ ਪਾ ਦਿੱਤਾ ਹੈ। 3 ਸਾਲ ਤਕਰੀਬਨ ਇਹਨਾਂ ਨੂੰ ਗੁਜ਼ਰ ਗਏ ਨੇ ਸਰਕਾਰ ਚਲਾਉਂਦੇ ਆ, ਜਿਹੜੇ 24 ਘੰਟੇ 'ਚ ਕਹਿੰਦੇ ਸੀ ਇਨਸਾਫ ਦੇਵਾਂਗੇ। ਅੱਜ ਵੀ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਦੇ ਉੱਪਰ ਬਹਿਸ ਕੀਤੀ ਤੇ ਹੁਣ ਉਹ ਵੀ 6 ਮਹੀਨੇ ਅੱਗੇ ਟਾਈਮ ਲਮਕਾ ਦਿੱਤਾ।
ਤੇ ਮਹਾਰਾਜ ਜੀ ਦੀ ਬੇਅਦਬੀ ਹੋਈ ਥਾਂ ਥਾਂ ਤੇ, ਸਿੱਖਾਂ ਦੇ ਦਿਲਾਂ 'ਚ ਰੋਸ ਆਇਆ। ਕਿੰਨੇ ਕੁ ਬਾਬੇ ਜਿਹੜੇ ਹਨ ਇਸ ਗੱਲ ਦੀ ਮੰਗ ਕਰਦੇ ਪਏ ਹਨ ਬਈ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋਣ ਤੇ ਕਿਸੇ ਦਾ ਸੋਧਾ ਲਾ ਦੇਵਾਂਗੇ ਜਾਂ ਕਾਨੂੰਨ ਬਣ ਜਾਣਾ ਚਾਹੀਦਾ। ਨਹੀਂ, ਆਪੋ ਆਪਣੇ ਡੇਰਿਆਂ ਦੀ ਪਈ ਹੋਈ ਹੈ। ਸੋ ਭਾਈ ਸਾਹਿਬ ਕਹਿੰਦੇ ਵੀ ਮੈਨੂੰ ਸੱਚ ਵਿੱਚ ਪਿਆਰ ਕਰਦੇ ਹੋ ਤੇ ਘਰੋਂ ਘਰੀ ਚੁੱਲ੍ਹਾ ਤਪਾ ਲਵੋ, ਤੇ ਸਾਡੇ ਜਿਹੜੇ ਵੀਰ ਜਦੋ ਜਹਿਦ ਕਰਦੇ ਪਏ ਹਨ ਉਹਨਾਂ ਨੂੰ ਭੋਜਨ ਪ੍ਰਸ਼ਾਦਾ ਛਕਾਓ। ਭਾਈ ਸਾਹਿਬ ਹੁਣਾਂ ਨੂੰ ਲਾਹੌਰ ਲੈ ਕੇ ਗਏ। ਉੱਥੇ ਜਾ ਕੇ ਭਾਈ ਸਾਹਿਬ ਨਾਲ ਉਹੀ ਵਰਤਾਰਾ ਹੋਇਆ ਵੀ ਇਸਲਾਮ ਦੇ ਦਾਇਰੇ ਵਿੱਚ ਆ ਜਾਓ। ਲਾਲਚ ਵੀ ਦਿੱਤੇ ਗਏ, ਭਾਈ ਸਾਹਿਬ ਹੁਣਾਂ ਨੂੰ ਡਰਾਇਆ ਵੀ ਗਿਆ, ਧਮਕਾਇਆ ਵੀ ਗਿਆ। ਇਤਿਹਾਸਕਾਰਾਂ ਵੱਲੋਂ ਲਿਖਿਆ ਗਿਆ ਕਿ ਭਾਈ ਸਾਹਿਬ ਹੁਣਾਂ ਨੂੰ ਚਰਖੜੀ ਤੇ ਚਾੜਿਆ ਗਿਆ। ਇਹ ਦੋ ਤਰ੍ਹਾਂ ਦੀ ਚਰਖੜੀ ਹੈ ਜੀ। ਇੱਕ ਚਰਖੜੀ ਬਿਲਕੁਲ ਸਾਫ਼ ਹੈ, ਜਿਹਦੇ ਉੱਤੇ ਚਾੜ ਕੇ ਨਾ ਭਾਈ ਸਾਹਿਬ ਦੇ ਸਰੀਰ ਨੂੰ, ਪਿੰਜਰ ਨੂੰ ਚੰਗੀ ਤਰ੍ਹਾਂ ਟੋਟੇ-ਟੋਟੇ ਕੀਤਾ ਗਿਆ। ਜਦੋਂ ਉਤਾਰਿਆ ਗਿਆ ਨਾ, ਤੁਰਿਆ ਨਹੀਂ ਜਾ ਰਿਹਾ, ਫੜ ਕੇ ਲੈ ਕੇ ਆਏ। ਕਹਿਣ ਲੱਗੇ ਹਾਂ ਬਈ ਹੁਣ ਦੱਸ ਕੀ ਮਰਜ਼ੀ। ਕਹਿਣ ਲੱਗੇ ਵੀ ਪਹਿਲਾਂ ਵੀ ਕਿਹਾ ਸੀ ਸਿੱਖੀ ਨਹੀਂ ਛੱਡਾਂਗਾ, ਹੁਣ ਵੀ ਉਹੋ ਹੀ ਰਾਏ ਆ ਵੀ ਸਿੱਖੀ ਨਹੀਂ ਛੱਡਣੀ। ਆਂਦੇ ਅੱਛਾ, ਤੈਨੂੰ ਐਸੀ ਸਜ਼ਾ ਦੇਵਾਂਗੇ। ਜ਼ਕਰੀਆ ਖਾਨ ਕਹਿੰਦਾ ਵੀ ਤੂੰ ਕਹਿੰਦਾ ਸਿੱਖੀ ਨਹੀਂ ਛੱਡਣੀ, ਜੁੱਤੀਆਂ ਮਾਰ ਮਾਰ ਕੇ ਕਹਿੰਦੇ ਮਾਫ ਕਰਨਾ, ਸਿੱਖੀ ਛਡਾਵਾਂਗੇ। ਭਾਈ ਸਾਹਿਬ ਨੇ ਮੂੰਹੋਂ ਬਚਨ ਉਚਾਰਿਆ, ਕਹਿਣ ਲੱਗੇ ਤੂੰ ਮੇਰੇ ਜੁੱਤੀਆਂ ਮਾਰਨ ਦੀ ਗੱਲ ਕਰਦਾ, ਕਿਤੇ ਇਹ ਨਾ ਹੋਵੇ ਕਿ ਤੇਰੇ ਜੁੱਤੀਆਂ ਮਾਰ ਮਾਰ ਕੇ ਤੈਨੂੰ ਮੈਂ ਅੱਗੇ ਲੈ ਕੇ ਜਾਵਾਂ। ਹੋਇਆ ਵੀ ਇਦਾਂ ਹੀ ਫਿਰ ਇਹਨੂੰ ਕਰਾਮਾਤ ਨਾ ਲੈ ਲਿਓ, ਕਿਉਂਕਿ ਬੰਦਗੀ ਵਾਲੀ ਰੂਹ ਜਦੋਂ ਕੋਈ ਗੱਲ ਕਰਦੀ ਹੈ ਨਾ ਤੇ ਤਕਰੀਬਨ ਉਹ ਪੂਰੀ ਹੋ ਜਾਂਦੀ ਹੈ। ਜਦੋਂ ਬੰਦਗੀ ਵਾਲੀ ਰੂਹ ਗੱਲ ਕਰੇ ਨਾ, ਜਿਹਦਾ ਕਿਰਦਾਰ ਹੋਵੇ, ਜਿਹਦਾ ਨਿਤਨੇਮ ਹੋਵੇ, ਜਿਹੜਾ ਆਪਣੇ ਗੁਰੂ ਨਾਲ ਵਫਾਦਾਰੀ ਕਮਾਉਂਦਾ ਹੋਵੇ, ਜਦੋਂ ਉਹ ਕੋਈ ਬਚਨ ਉਚਾਰ ਦੇਵੇ ਨਾ ਆਪਣੀ ਜ਼ੁਬਾਨ ਤੋਂ, ਤੇ ਤਕਰੀਬਨ ਉਹ ਪੂਰਾ ਹੋ ਜਾਂਦਾ ਹੈ। ਹੁਣ ਭਾਈ ਸਾਹਿਬ ਜੀ ਨੂੰ ਕਹਿਣ ਲੱਗੇ ਵੀ ਸਖਤ ਸਜ਼ਾ ਦਿੱਤੀ ਜਾਵੇ। ਚਰਖੜੀ ਤੇ ਚਾੜਿਆ ਗਿਆ, ਸਰੀਰ ਜਿਹੜਾ ਕਿ ਪਿੰਜਰ ਹੋ ਗਿਆ, ਹੱਡੀਆਂ ਟੁੱਟ ਗਈਆਂ, ਚੁੱਕ ਕੇ ਲੈ ਕੇ ਗਏ ਭਾਈ ਸਾਹਿਬ ਨੇ। ਕੇਸ ਨਹੀਂ ਕਤਲ ਕੀਤੇ। ਕਹਿਣ ਲੱਗੇ ਸਖਤ ਸਜ਼ਾ ਦੇਣੀ, ਸਖਤ ਸਜ਼ਾ। ਉੱਥੇ ਫਿਰ ਇੱਕ ਮੋਚੀ ਨੂੰ ਬੁਲਾਇਆ ਗਿਆ। ਸੰਖੇਪ ਵਿੱਚ ਮੈਂ ਬੇਨਤੀ ਕਰ ਦੇਣੀ ਹੈ ਕਿਉਂਕਿ ਜਿੰਨਾ ਕੁ ਸਮਾਂ ਵਾ। ਤੇ ਫਿਰ ਉਹ ਕੀ ਕੀਤਾ ਉਹਨੇ, ਰਤਨ ਸਿੰਘ ਭੰਗੂ ਨੇ ਲਿਖੀ ਸਾਰੀ ਗੱਲ ਬੜੇ ਸੋਹਣੇ ਤਰੀਕੇ ਨਾਲ। ਕਹਿੰਦੇ ਵੀ ਉਹ ਮੋਚੀ ਨੂੰ ਬੁਲਾਇਆ ਗਿਆ, ਜ਼ਕਰੀਆ ਖਾਨ ਨੇ ਆਰਡਰ ਕੀਤਾ, ਕਾਜੀ ਵੀ ਕੋਲੇ ਹੀ ਸੀ, ਹਰ ਭਗਤ ਨਿਰੰਜਨੀਆ ਵੀ ਕੋਲੇ ਹੀ ਸੀ। ਇੱਥੋਂ ਰੱਖ ਕੇ ਨਾ, ਇੱਥੋਂ ਭਾਈ ਸਾਹਿਬ ਦੇ ਉਹ ਜਿਹੜੀ ਰੰਬੀ ਲੈ ਕੇ ਆਂਦੀ, ਉਹਦੇ ਨਾਲ ਇੱਥੋਂ ਖੋਪਰੀ ਉਤਾਰੀ ਭਾਈ ਸਾਹਿਬ ਹੋਣਾ।
ਲਹੂ ਜਿਹੜਾ ਹੈ ਚੋਲੇ ਉੱਤੇ ਪੈਣਾ ਸ਼ੁਰੂ ਹੋ ਗਿਆ। ਇਦਾਂ ਕਰਦੇ ਕਰਦੇ ਕੰਨਾਂ ਤੱਕਰ ਲੈ ਕੇ ਗਏ। ਭਾਈ ਸਾਹਿਬ ਜੀ ਨੂੰ ਜਦੋਂ ਸ਼ਹੀਦ ਕਰਨ ਲੱਗੇ ਨਾ, ਕਰਦੇ ਕਰਦੇ ਪਿੱਛੇ ਕੰਨਾਂ ਤਾਈਂ ਲੈ ਕੇ ਚਲੇ ਗਏ ਤੇ ਉਦੋਂ ਬਾਅਦ ਸਾਰੇ ਸਿਰ ਤੋਂ ਖੋਪਰੀ ਉਤਾਰ ਕੇ ਨਾ ਪਰਾਂ ਭੈੜੀ ਜਗ੍ਹਾ ਉੱਤੇ ਭਾਈ ਸਾਹਿਬ ਨੂੰ ਬਿਠਾ ਦਿੱਤਾ ਦੁੱਖ ਦੇਣ ਦੇ ਲਈ, ਵੀ ਹੋਰ ਦੁੱਖ ਦਈਏ। ਪਰ ਦੂਜੇ ਪਾਸੇ ਦੇਖੋ ਜ਼ਕਰੀਆ ਖਾਨ, ਜਿਹਨੂੰ ਕਿ ਪਿਸ਼ਾਬ ਦਾ ਬੰਨ ਪੈ ਗਿਆ, ਬੜੇ ਵੈਦਾਂ ਕੋਲੋਂ, ਹਕੀਮਾਂ ਕੋਲੋਂ ਇਲਾਜ ਕਰਵਾਏ। ਕਿਸੇ ਨੇ ਕਿਹਾ ਕਿ ਭਾਈ ਤੈਨੂੰ ਉਹਦਾ ਜਿਹੜਾ ਬਚਨ ਹੈ ਨਾ ਉਹ ਲੈ ਬੈਠਾ ਹੀ, ਜਿਹਨੂੰ ਤੂੰ ਕਹਿੰਦਾ ਸੀ ਜੁੱਤੀਆਂ ਮਾਰਾਂਗਾ, ਤੇ ਉਹਨੇ ਕਿਹਾ ਜੁੱਤੀਆਂ ਮਾਰ ਮਾਰ ਕੇ ਤੈਨੂੰ ਅੱਗੇ ਮੈਂ ਲੈ ਕੇ ਜਾਵਾਂਗਾ। ਕਈਆਂ ਵੱਲੋਂ ਇਹ ਵੀ ਗੱਲ ਲਿਖੀ ਗਈ ਹੈ ਕਿ ਕੁਝ ਸਿੱਖਾਂ ਦੇ ਕੋਲ ਆਏ ਤੇ ਉਹਨਾਂ ਨੇ ਫਿਰ ਕਿਹਾ ਕਿ ਭਾਈ ਤੁਸੀਂ ਭਾਈ ਤਾਰੂ ਸਿੰਘ ਹੋਣਾ ਦੇ ਨਾਲ ਬੜਾ ਮਾੜਾ ਵਰਤਾਓ ਕੀਤਾ ਹੈ, ਜਾਓ ਉਹਨਾਂ ਦੀ ਜੁੱਤੀ ਲੈ ਕੇ ਜਾਓ ਤੇ ਜ਼ਕਰੀਆ ਖਾਨ ਦੇ ਸਿਰ ਵਿੱਚ ਮਾਰੋ। ਹੁਣ ਉਹਦੇ ਸਿਪਾਹੀ ਆਉਂਦੇ ਹਨ, ਭਾਈ ਸਾਹਿਬ ਦੇ ਜਿਹੜੇ ਪੈਰਾਂ 'ਚ ਪਾਈ ਹੋਈ ਜੁੱਤੀ ਸੀ ਉਹ ਚੱਕੀ, ਜਿਵੇਂ ਜਿਵੇਂ ਜ਼ਕਰੀਆ ਖਾਨ ਦੇ ਸਿਰ ਵਿੱਚ ਵੱਜਦੀ ਹੈ ਉਵੇਂ ਉਵੇਂ ਉਹਦਾ ਪਿਸ਼ਾਬ ਦਾ ਬੰਨ ਖੁੱਲਦਾ ਜਾਂਦਾ। ਹੁਣ ਦੂਜੇ ਪਾਸੇ ਪਿਆਰ ਦੀ ਮੂਰਤ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਿਆਰ ਵਿੱਚ ਭਿੱਜੇ ਹੋਏ ਕਲਗੀਧਰ ਸ਼ਹਿਨਸ਼ਾਹ ਜੀ ਦੀ ਸਿੱਖੀ, ਜਿਹਨੂੰ ਖੰਡੇ ਦੀ ਧਾਰ ਦੇ ਨਾਲੋਂ ਵੀ ਤਿੱਖੀ ਕਿਹਾ ਗਿਆ, ਕੇਸਾਂ ਦੀ ਬੇਅਦਬੀ ਨਹੀਂ ਹੋਣ ਦਿੱਤੀ, ਪਰ ਖੋਪਰੀ ਲੁਹਾ ਲਈ। ਦਰਦ ਹੋ ਰਿਹਾ ਹੈ ਸਰੀਰ, ਪਰ ਨਾ ਦਰਦ ਮਹਿਸੂਸ ਨਹੀਂ ਕਰਦੇ। ਦਰਦ ਹੋਣ ਤੇ ਵੀ ਮਹਿਸੂਸ ਨਹੀਂ ਹੋ ਰਿਹਾ, ਕਿਉਂਕਿ ਜ਼ੁਬਾਨ ਤੋਂ, ਮੁਖ ਤੋਂ ਜਪਜੀ ਸਾਹਿਬ ਦਾ ਪਾਠ ਜੋ ਉਚਾਰਨ ਹੋ ਰਿਹਾ। ਇੱਧਰ ਇਤਿਹਾਸਕਾਰਾਂ ਵੱਲੋਂ 21-22 ਦਿਨ ਲਿਖੇ ਗਏ, 21 ਦਿਨ। ਉਧਰ ਜ਼ਕਰੀਆ ਖਾਨ ਦੀ ਤਬੀਅਤ ਵਿਗੜੀ ਜਾ ਰਹੀ ਹੈ। ਸਿਰਫ ਉਦੋਂ ਹੀ ਪਿਸ਼ਾਬ ਆਉਂਦਾ ਹੈ ਜਦੋਂ ਭਾਈ ਸਾਹਿਬ ਦੀਆਂ ਜੁੱਤੀਆਂ ਸਿਰ ਦੇ ਵਿੱਚ ਪੈਂਦੀਆਂ। ਇੱਧਰ ਉਹ ਸਰੀਰ ਛੱਡਦਾ ਹੈ, ਇੱਧਰੋਂ ਭਾਈ ਸਾਹਿਬ ਹੋਣੀ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਉਚਾਰ ਕੀਤਾ। ਮਰਨ ਮੁਨਸਾ ਸੂਰਿਆ ਹੱਕ ਹੈ, ਜੋ ਹੋਏ ਮਰਨ ਪ੍ਰਵਾਨ। ਮਰਨਾ ਵੀ ਉਹਦਾ ਹੀ ਪ੍ਰਵਾਨ ਹੈ ਜਿਹੜਾ ਗੁਰੂ ਦੇ ਹੁਕਮ ਵਿੱਚ ਚੱਲਦਾ ਹੈ। ਸੋ ਭਾਈ ਤਾਰੂ ਸਿੰਘ ਹੋਣਾ ਦੀ ਸ਼ਹਾਦਤ ਜਿਹੜੀ ਹੈ, ਕੋਈ ਸਰਕਾਰੀ ਗੁਨਾਹ ਨਹੀਂ ਸੀ ਕੀਤੀ, ਸਿਰਫ ਆਪਣੇ ਸਿੱਖਾਂ ਦੀ ਮਦਦ ਕੀਤੀ।
ਉਹ ਵੀ ਉਹਨਾਂ ਦੀ ਜਿਹੜੇ ਆਪਣਾ ਰਾਜ ਭਾਗ ਪ੍ਰਾਪਤ ਕਰਨਾ ਚਾਹੁੰਦੇ ਸਨ। ਤੇ ਭਾਈ ਸਾਹਿਬ ਜੀ ਨੂੰ ਸ਼ਹਾਦਤ ਦਾ ਜਾਮ ਪੀਣਾ ਪੈ ਗਿਆ। ਸਿੱਖੀ ਕੇਸਾਂ ਦੇ ਨਾਲ ਨਿਭਾ ਕੇ ਗੁਰੂ ਕਲਗੀਧਰ ਜੀ ਦੇ ਚਰਨਾਂ ਪਾਸ ਜਾ ਬਿਰਾਜੇ। ਭੁੱਲ ਚੁੱਕ ਦੀ ਬਖਸ਼ੋ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।